ਸਾਰਿਆਂ ਨੂੰ Dhindsa group ਸੱਤ ਸੌ ਚੁਤਾਲੀ ਦੇ ਉੱਤੇ ਤੁਹਾਡਾ ਸਵਾਗਤ ਆ। ਅੱਜ ਫੇਰ ਆਪਾਂ ਤੁਹਾਡੇ ਲਈ ਤੂੜੀ ਦੇ ਰੀਪਰਾਂ ਦੀ ਆ ਜਿਹੜੀ ਉਹ ਵੀਡੀਓ ਲੈ ਕੇ ਆਏਂਗੇ। ਤੇ ਕਿਸੇ ਵੀਰ ਨੇ ਐਡ ਲਵਾਉਣੀ ਆ ਆਪਣੇ ਚੈਨਲ ਤੇ ਤਾਂ ਕਿਸੇ ਵੀ ਸੰਦ ਦੀ, ਤਾਂ ਆਪਾਂ ਐਡ ਲਾ ਦਾਂਗੇ। ਤੇ ਅਠਾਨਵੇਂ ਇੱਕ ਅਠਵੰਜਾ ਛੱਬੀ ਸੱਤ ਸੌ ਇਕੱਤੀ ਤੇ ਤੁਸੀਂ ਫੋਟੋਆਂ ਸਾਨੂੰ ਭੇਜ ਸਕਦੇ ਹੋ, ਆਪਾਂ ਆਪਣੇ ਚੈਨਲ ਤੇ ਐਡ ਲਾ ਦਾਂਗੇ। ਤੇ ਅੱਗੇ ਵੀਰੇ ਗੱਲ ਕਰਦੇ ਆਪਾਂ ਤੂੜੀ ਵਾਲੇ reaper ਦੀ ਦੋ ਹਜ਼ਾਰ ਸੋਲਾਂ ਮਾਡਲ ਦੀ। ਕੰਡੀਸ਼ਨ ਦੇਖ ਸਕਦੇ ਹੋ, ਟਾਇਰਾਂ ਟੂਰਾਂ ਦੀ ਕੰਡੀਸ਼ਨ ਵਧੀਆ ਪਈ ਆ, ਕਰੋ ਚੈੱਕ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਦੋਨੇ ਸਾਈਡਾਂ ਦੀ ਕੰਡੀਸ਼ਨ ਹੈ ਜਿਹੜੀ ਉਹ ਤੁਸੀਂ ਦੇਖ ਹੀ ਸਕਦੇ ਹੋ ਫੋਨ ਤੇ। ਸੋਹਣੀ ਪਈ ਆ ਮਸ਼ੀਨ ਤੇ ਚਿੱਟੀ। ਦੋ ਹਜ਼ਾਰ ਸੋਲਾਂ ਮਾਡਲ, ਇੱਕ ਲੱਖ ਚਾਲੀ ਹਜ਼ਾਰ। ਅੱਗੇ ਆ ਗਈ ਜੀ ਦੋ ਹਜ਼ਾਰ ਸੋਲਾਂ ਮਾਡਲ ਆ ਕੇ ਐਸ ਦੀ, ਉਹ ਵੱਡੇ ਥ੍ਰੈਸ਼ਰ ਦੇ ਸੋਲਾਂ ਫੱਟੀਆਂ ਤੇ ਚੌਦਾਂ ਫੱਟੀਆਂ ਤੇ ਜੀ, ਦੇਖ ਸਕਦੇ ਹੋ। ਕੰਡੀਸ਼ਨ ਇਹਦੀ ਵੀ ਸੋਹਣੀ ਪਈ ਹੈ ਜੀ, ਟਾਇਰਾਂ ਟੂਰਾਂ ਦੀ ਦੇਖ ਸਕਦੇ ਹੋ। ਦੇਖ ਸਕਦੇ ਹੋ ਕੰਡੀਸ਼ਨ ਇਹਦੀ ਵੀ ਸੋਹਣੀ ਪਈ ਆ ਪੂਰੀ। ਰੇਟ ਇਹਦਾ ਵੀ ਉਹੀ ਹੈ ਜੀ, ਇੱਕ ਲੱਖ ਚਾਲੀ ਹਜ਼ਾਰ ਰੁਪਈਆ। ਤੇ ਅੱਗੇ ਆ ਗਈ ਜੀ ਦੋ ਹਜ਼ਾਰ ਇੱਕੀ ਮਾਡਲ ਜਗਤਜੀਤ ਦੀ, ਇਹ ਵੀ ਛਪੰਜਾ ਇੰਚੀ ਦਾ, ਦੇਖ ਸਕਦੇ ਹੋ ਕੰਡੀਸ਼ਨ। ਉੱਗਰ ਤੇ ਦੇਖ ਲਓ ਜੀ, ਫਰੰਟ ਉੱਗਰ ਤੇ ਰੰਗ ਦੇਖ ਲਓ ਜੀ, ਪੂਰਾ ਹੀ ਪਿਆ ਹੈਗਾ। ਦੋ ਹਜ਼ਾਰ ਇੱਕੀ ਮਾਡਲ ਹੈ ਜੀ। ਇੱਧਰ ਦਿਖਾ ਦਿਓ ਟਾਇਰ ਦੀ ਕੰਡੀਸ਼ਨ, ਟਾਇਰ ਵੀ ਬਿਲਕੁਲ ਨਵੇਂ ਵਰਗੇ ਪਏ ਨੇ। ਦੋ ਹਜ਼ਾਰ ਇੱਕੀ ਮਾਡਲ ਆ, ਦਿਖਾ ਦਿਓ ਦੋਨੇ ਸਾਈਡਾਂ ਤੋਂ। ਪੱਖੇ ਨਵੇਂ ਨੇ ਜੀ, ਲਪੇਟ ਪੱਖੇ ਜਮਾ ਓਕੇ ਨੇ ਜੀ, ਦੇਖ ਸਕਦੇ ਹੋ। ਮੰਨ ਕੇ ਚੱਲ ਲਓ ਥ੍ਰੈਸ਼ਰ ਬਲੇਡ ਬਦਲ ਕੇ reaper ਚੱਲੂਗਾ। ਇੱਧਰਲੀ ਸਾਈਡ ਦੀ ਕੰਡੀਸ਼ਨ ਦਿਖਾ ਦਿਓ। ਛਪੰਜਾ ਇੰਚੀ ਹੈ ਜੀ, ਦੋ ਹਜ਼ਾਰ ਇੱਕੀ ਮਾਡਲ, ਰੇਟ ਹੈਗਾ ਜੀ ਇਹਦਾ ਦੋ ਲੱਖ ਤੇ ਪੱਚੀ ਹਜ਼ਾਰ ਰੁਪਈਆ। ਅੱਗੇ ਆ ਗਈ ਦੋ ਹਜ਼ਾਰ ਤੇਰਾਂ ਮਾਡਲ ਕੇ ਐਸ ਦੀ, ਦੋ ਹਜ਼ਾਰ ਤੇਰਾਂ ਮਾਡਲ ਕੇ ਐਸ ਦਾ ਸਟਾਰ reaper ਆ ਜੀ ਇਹ। ਦੇਖ ਸਕਦੇ ਹੋ ਇਹਦੀ ਵੀ ਕੰਡੀਸ਼ਨ ਕੰਡੀਸ਼ਨ ਵਧੀਆ ਪਈ ਆ, ਕਿਤੋਂ ਗਲਿਆ ਨਹੀਂ ਸੜਿਆ ਨਹੀਂ ਹੈਗਾ। ਇਹਦਾ ਰੇਟ ਦੀ ਗੱਲ ਕਰੀਏ ਆਪਾਂ, ਇਹਦਾ ਰੇਟ ਹੈਗਾ ਜੀ ਇੱਕ ਲੱਖ ਤੇ ਦਸ ਹਜ਼ਾਰ ਰੁਪਈਆ। ਅੱਗੇ ਆ ਗਿਆ ਜੀ ਕੇ ਐਸ ਦਾ ਦੁਬਾਰੇ ਫੇਰ ਦੋ ਹਜ਼ਾਰ ਪੰਦਰਾਂ ਮਾਡਲ reaper ਹੈ ਜੀ, ਸੋਲਾਂ ਦੋ ਹਜ਼ਾਰ ਪੰਦਰਾਂ ਮਾਡਲ reaper ਹੈ ਜੀ ਕੇ ਐਸ ਦਾ। ਇਹ ਵੀ ਕੰਡੀਸ਼ਨ ਇਹਦੀ ਵੀ ਦਿਖਾ ਦੇ ਸਾਈਡਾਂ ਤੋਂ, ਮਗਰੋਂ ਕੰਡੀਸ਼ਨ ਦਿਖਾ ਦੇ।
ਇਹਦਾ ਰੇਟ ਹੈਗਾ ਜੀ ਇਹਦਾ ਇੱਕ ਲੱਖ ਤੇ ਪੱਚੀ ਹਜ਼ਾਰ ਰੁਪਇਆ। ਆ ਜਾਓ ਅੱਗੇ, ਇੱਕ ਦੋ ਹਜ਼ਾਰ ਬਾਈ ਮਾਡਲ ਦਾ reaper ਕੇ ਐਸ ਦਾ ਹੋਊਗਾ। ਬੰਦ ਕਰ ਰਿਹਾ। ਅੱਗੇ ਆ ਗਿਆ ਜੀ ਦੋ ਹਜ਼ਾਰ ਬਾਈ ਮਾਡਲ ਦਾ reaper ਆ ਕੇ ਐਸ ਦਾ, ਛਪੰਜਾ ਇੰਚ ਆ। ਦੇਖ ਸਕਦੇ ਹੋ ਕੰਡੀਸ਼ਨ, ਵੱਡੇ ਟਾਇਰ ਨੇ ਉਨਾਹਠ ਗਿਆਰਾਂ ਵਾਲੇ। ਪੰਜ ਪੱਖੇ ਰੀ ਪੰਜ ਪੱਖੇ ਵਾਲਾ reaper ਆ ਜੀ ਇਹ ਵੱਡਾ। ਦੇਖ ਸਕਦੇ ਹੋ ਤੁਸੀਂ ਕੰਡੀਸ਼ਨ, ਫੁੱਲ ਸੋਹਣਾ ਪਿਆ ਜੀ reaper. ਮੰਨ ਕੇ ਚੱਲ ਮੁਸਲ ਬਾਹਰ ਜੀ ਪਈ ਹੈ, ਇਹ ਘੁੰਮੀ। ਦੋ ਹਜ਼ਾਰ ਬਾਈ ਮਾਡਲ ਹੈ ਜੀ ਕੇ ਐਸ ਦਾ। ਇਹ ਵੀ ਬਹੁਤ ਘੱਟ reaper ਚੱਲਿਆ ਹੋਇਆ, ਤੁਸੀਂ ਦੇਖ ਸਕਦੇ ਹੋ ਕੰਡੀਸ਼ਨ ਇਹਦੀ ਵੀ ਪੂਰੀ ਸੋਹਣੀ ਪਈ ਆ। ਤੇ ਰੀਰ ਰੂਲ ਦਾ reaper ਜਮਾ ਓਕੇ ਜੀ, ਤਕਰੀਬਨ ਲਪੇਟ।